ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚਿਆ ਪਿੰਡ ਕੋਟ ਬੁੱਢਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਲਖਵਿੰਦਰ ਲੱਖੇ ਹੋਣਾ ਦੇ ਘਰ ਆਏ ਆ ਦੋਸਤੋ, ਤੇ ਹਰਪ੍ਰੀਤ ਵੀਰ ਆਪਣੇ ਨਾਲ ਹੋਊਗਾ। ਵੀਰ ਲੱਖਾ ਕਿਸੇ ਕੰਮ ਕਾਰ ਕਰਕੇ ਥੋੜਾ ਜਿਹਾ ਬਾਹਰ ਗਏ ਆ, ਤੇ ਹਰਪ੍ਰੀਤ ਵੀਰ ਤੋਂ ਆਪਾਂ ਪੂਰੀ ਡਿਟੇਲ ਲੈ ਲਾਂਗੇ। ਅੱਜ ਇਸ ਵੀਡੀਓ ਦੇ ਵਿੱਚ ਪਸ਼ੂਆਂ ਦੀ ਗੱਲ ਕਰੀਏ ਤਾਂ ਤਕਰੀਬਨ ਤਕਰੀਬਨ ਆਪਾਂ ਤੁਹਾਨੂੰ 4 ਕੁ ਨਗ ਮੱਝਾਂ ਦਿਖਾਉਣੀਆਂ ਨੇ। ਮੱਝਾਂ ਝੋਟੀਆਂ 4 ਨੇ ਤੇ ਇੱਕ ਵੱਛੀ ਦਿਖਾ ਦਾਂਗੇ, ਠੀਕ ਹੈ ਜੀ। ਤੇ ਮੂੰਹਾਂ ਦੰਦਾਂ ਦੇ ਵਿੱਚ ਹੀ ਆ, ਦੰਦਾਂ ਦੇ ਵਿੱਚ ਵੀ ਦੋਂਦੀ ਵੱਛੀ ਹੋਵੇਗੀ ਤਕਰੀਬਨ। ਬਾਕੀ ਆਪਾਂ ਪੂਰੀ ਡਿਟੇਲ ਦੇ ਵਿੱਚ ਚੱਲਾਂਗੇ, ਉਦੋਂ ਤੁਹਾਨੂੰ ਬਥੇਰੇ ਇਨਫੋਰਮੇਸ਼ਨ ਮਿਲ ਜੂਗੀ। ਤਰੀਕ ਅੱਜ ਦੋਸਤੋ ਤੁਸੀਂ ਨੋਟ ਕਰ ਲਓ 17 ਦਸੰਬਰ, ਤੇ ਸਮਾਂ ਕੋਈ ਮਾਰਨਿੰਗ ਦੇ ਤਕਰੀਬਨ ਤਕਰੀਬਨ ਕੋਈ 10 ਵੱਜ ਕੇ ਕੋਈ 15-20 ਮਿੰਟ ਦਾ ਸਮਾਂ। ਤੇ ਬਾਕੀ ਚੁਆਈਆਂ ਇਹਨਾਂ ਪਸ਼ੂਆਂ ਦੀਆਂ ਦੋਸਤੋ ਹੋਈਆਂ ਨੇ ਮਾਰਨਿੰਗ। ਜਿੰਨੇ ਵੀ ਆਪਾਂ ਤੁਹਾਨੂੰ ਨਗ ਦਿਖਾਉਣੇ ਆ ਮੱਝਾਂ ਦੇ ਵਿੱਚ ਖਾਸ ਤੌਰ ਤੇ, ਸਾਰੇ ਪਸ਼ੂ ਚੋਏ ਚੁਵਾਏ ਆ ਮਾਰਨਿੰਗ। ਹੁਣ ਤਕਰੀਬਨ ਕੋਈ 10 ਵੱਜ ਕੇ 20 ਮਿੰਟ ਦਾ ਸਮਾਂ। ਤੇ ਬਾਕੀ ਇੱਕ ਵੱਛੀ ਤੁਹਾਨੂੰ ਗੱਭਣ ਦਿਖਾ ਦਿਆਂਗੇ। ਆਓ ਕਰਦੇ ਆਂ ਗੱਲਬਾਤ। ਰੇਟ ਪਰ ਤਾਂ ਸਾਰੇ ਭਰਾਵਾਂ ਨੂੰ ਪਤਾ ਹੀ ਆ, ਬੜਾ ਜੈਨੂਅਨ ਤੇ ਜਾਇਜ਼ ਹੁੰਦਾ। ਸਭ ਤੋਂ ਪਹਿਲਾਂ ਹਰਪ੍ਰੀਤ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਭਾਜੀ ਠੀਕ ਠਾਕ?
ਵਧੀਆ ਵਧੀਆ ਵੀਰ ਜੀ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਹੁਤ ਵਧੀਆ। ਤੇ ਲੱਖਾ ਵੀਰ ਗਿਆ ਕਿਤੇ ਬਾਹਰ ਹੀ?
ਹਾਂਜੀ ਹਾਂਜੀ ਵੀਰ ਜੀ, ਉਹਨੂੰ ਕੰਮ ਜਿਹਾ ਪੈ ਗਿਆ ਸੀ ਫਿਰ ਇਸ ਕਰਕੇ ਉਹ ਕੰਮ ਗਿਆ।
ਠੀਕ ਆ, ਠੀਕ ਆ, ਠੀਕ ਆ। ਤੇ ਹਰਪ੍ਰੀਤ, ਆਪਾਂ ਮੈਨੂੰ ਲੱਗਦਾ ਕੱਲ ਪਰਸੋਂ ਵੀਡੀਓ ਪਾਈ ਸੀ ਇੱਕ।
ਹਾਂਜੀ ਵੀਰ ਜੀ, ਪਰਸੋਂ ਵੀਡੀਓ ਪਾਈ ਸੀ ਤੇ ਆਪਣੀ ਤਕਰੀਬਨ ਵੀਰ ਜੀ 1 ਘੰਟੇ ਸਾਰਾ ਮਾਲ ਸੇਲ ਹੋ ਗਿਆ ਸੀ।
ਹਾਂ, ਇੱਕ ਘੰਟੇ 'ਚ ਹੀ ਹੋ ਗਿਆ ਸੀਗਾ।
ਹਾਂਜੀ ਹਾਂਜੀ।
ਉਦੋਂ ਮੈਨੂੰ ਦੋ ਕੀ ਮੱਝਾਂ ਤੇ ਤਿੰਨ ਚਾਰ ਕਿੰਨਾ ਕੁ ਵਹਿੜਾ ਸੀ।
4 ਗਾਵਾਂ ਸੀ ਵੀਰ ਜੀ, 2 ਮੱਝਾਂ ਸੀ ਤੇ ਵੀਰ ਜੀ ਤਕਰੀਬਨ ਹੀ ਸਾਰਾ ਮਾਲ ਉਸੇ ਦਿਨ ਹੀ।
ਹਾਂ ਬਿਲਕੁਲ। ਬਾਕੀ ਇਹਨਾਂ ਨੇ ਵੀ ਥੋੜਾ ਜਿਹਾ ਪੜਤਾ ਬੜਾ ਜਾਇਜ਼ ਹੁੰਦਾ ਆਪਣਾ।
ਹਾਂਜੀ ਹਾਂਜੀ ਵੀਰ ਜੀ, ਅੱਜ ਵੀ ਪੜਤਾ ਆਪਾਂ ਜਾਇਜ਼ ਹੀ ਰੱਖਣਾ ਉਸ ਉਦੋਂ ਦੀ ਤਰ੍ਹਾਂ।
ਠੀਕ ਹੈ। ਅੱਜ ਫਿਰ ਜ਼ਿਆਦਾਤਰ ਆਪਣੇ ਕੋਲ 4 ਕੁ ਨਗ ਮੱਝਾਂ ਆ ਗਈਆਂ ਇੱਧਰ।
4 ਮੱਝਾਂ ਵੀਰ ਜੀ, ਚੌਵੇਂ ਸੂਈਆਂ ਸਵਾਈਆਂ ਵਾ ਤੇ ਆਹ ਵੱਛੀ ਆ, ਦੋਂਦੀ ਵੱਛੀ ਆ ਤੇ ਗੱਭਣ।
ਅੱਛਾ ਜੀ, ਠੀਕ ਆ।
ਹਾਂਜੀ
ਲਓ ਦੋਸਤੋ, ਦੋਂਦੀ ਵੱਛੀ ਆ, ਗੱਬਣ ਤਿਆਰੀ ਦੇ ਵਿੱਚ ਹੀ ਆ।
ਹਾਂਜੀ,
ਸ਼ੁਰੂਆਤ ਆਪਾਂ ਇਸੇ ਵੱਛੀ ਤੋਂ ਕਰ ਲਵਾਂਗੇ, ਬਾਕੀ ਸਾਰੀਆਂ ਮੱਝਾਂ ਤੁਹਾਨੂੰ ਦਿਖਾ ਦਾਂਗੇ। ਬੜੇ ਸਵੱਲੇ ਜਿਹੇ ਭਾਅ ਪੜਤੇ ਆ, ਸੋ ਮੇਰਾ ਵੀਰ ਐਂਡ ਤੱਕ ਵੀਡੀਓ ਦੇ ਨਾਲ ਜੁੜੇ ਰਹੋ। ਪਹਿਲੇ ਨੰਬਰ ਤੋਂ ਹਰਪ੍ਰੀਤ ਇੱਥੋਂ ਸਟਾਰਟ ਕਰ ਲਈਏ। ਵੱਛੀ ਦੋਂਦੀ ਆ, ਪਲੂਣ ਸੁੰਦੀ ਆ ਨਾ, ਤੇ ਦਿਨ ਹਜੇ ਲੈ ਜੂਗੀ।
ਦੋਂਦੀ ਵੱਛੀ ਵੀਰ। ਹਾਂਜੀ ਹਾਂਜੀ। ਦਿਨ ਵੀਰ ਜੀ ਇਹ 6-7 ਲੈ ਜੂਗੀ, ਅਜੇ ਹਫਤਾ ਹੀ ਲੈ ਜੂਗੀ।
ਲਓ ਦੋਸਤੋ, ਇੱਕ ਹਫਤਾ ਸਮਾਂ ਬਾਕੀ ਆ। ਬੜੀ ਪਿਆਰੀ ਵੱਛੀ ਆ, ਕਰੋ ਚੈੱਕ ਇੱਕ ਵਾਰੀ ਬਰੀਕੀਆਂ ਆਹ ਵੇਖੋ।
ਥਣ ਥੁਣ ਵੀਰ ਜੀ ਬਹੁਤ ਵਧੀਆ ਲੱਗਾ ਵੱਛੀ ਨੂੰ।
ਬਾਕੀ ਮੁੱਢ ਤੋਂ ਬੜਾ ਚੌਰਸ ਲੇਵੇ ਦੇ ਵਿੱਚ ਆਕਾਰ, ਸਾਈਜ਼ ਦੀ ਗੱਲ ਕਰੀਏ ਥਣ ਪੂਰਾ ਹੱਥੀ ਮੁੱਠੀ ਵਾਲਾ।
ਢਿੱਲਾਂ ਢੁੱਲਾਂ ਵੀਰ ਜੀ ਅਜੇ ਪੂਰੀਆਂ, ਵੱਛੀ ਬਣੂਗੀ ਬੜੀ।
ਚੰਗੀ ਹੈ ਵੱਛੀ ਹੈ, ਕੋਈ ਫੋਟ ਬੱਚਾ ਨਹੀਂ ਹੈਗਾ ਐਕਸਟਰਾ।
ਹਾਂਜੀ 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 ਹਾਂਜੀ।
ਚਾਰ ਹੀ ਥਣ ਆ। ਤੇ ਮੂੰਹੋਂ ਦੰਦੀ ਜਿਹੜੀ ਐ ਕਨਫਰਮ ਆਈਆਂ, ਦੋ ਦੰਦੀ ਆ।
ਦੋਂਦੀ ਦੋਂਦੀ ਵੀਰ ਜੀ, ਦੋਂਦੀ ਹੋਣ ਡਈ ਅਜੇ ਹੋਈ ਨੀ ਗੀ।
ਚੌਕ ਚੂਕ ਬਾਕੀ ਸਾਰੇ ਦੁੱਧ ਦੰਦੀ ਆ, ਸਾਰੇ ਦੁੱਧ ਦੰਦੀ ਆ।
ਨਹੀਂ ਵੀਰ ਜੀ, ਚੌਕ ਦੇ ਖਲੋਤੇ ਅਜੇ। ਹਾਂਜੀ।
ਠੀਕ ਹੈ, ਲਿਆਓ ਇੱਕ ਵਾਰੀ ਆਪਾਂ ਖੋਲ ਕੇ ਤੋੜ ਕੇ ਦਿਖਾ ਦਈਏ ਵੀਰਾਂ ਨੂੰ। ਬੜੀ ਪਿਆਰੀ ਵੱਛੀ ਦੋਸਤੋ, ਬਿਲਕੁਲ ਕੂਲੀ ਲਵੀ ਵੱਛੀ ਆ। ਤੇ ਮੈਨੂੰ ਲੱਗਦਾ ਵੀ ਇਸ ਸਟੇਜ ਦੇ ਉੱਪਰ ਕੋਈ ਚੰਗੀ ਸੇਵਾ ਹੁੰਦੀ ਹੈ ਤੇ ਫਿਰ ਪਸ਼ੂ ਜਾ ਕੇ ਸੂੰਦਾ ਸਵਾਉਂਦਾ, ਠੀਕ ਆ। ਆਹ ਫੇਸ ਕੁਆਲਿਟੀ ਆ, ਰੰਗ ਬਲੈਕ ਤੇ ਵਾਈਟ ਦਾ ਕੰਬੀਨੇਸ਼ਨ ਜਿਹਾ, ਥਣ ਲੰਬਾ। ਆਹ ਦੇਖੋ ਜੀ,
ਡੱਕ ਲਾ ਮੇਰੀ।
ਠੀਕ ਆ ਜੀ। ਬਾਕੀ ਬਾਡੀ ਸਟਰਕਚਰ ਵੀ ਸੋਹਣਾ ਹੈ ਵੱਛੀ ਦਾ, ਕੱਦ ਕਾਠ ਵੀ ਵਧੀਆ, ਠੀਕ ਆ ਜੀ। ਉਮਰ ਦੇ ਹਿਸਾਬ ਨਾਲ ਕੱਦ ਕਾਠ ਸੋਹਣਾ। ਤਕਰੀਬਨ ਆਪਾਂ ਗੱਲ ਕਰਦੇ ਨੇ ਵੀ ਪਸ਼ੂ ਜਵਾਨ ਹੁੰਦੇ ਤੱਕ 5 ਸਾਲ ਤੱਕ ਪੂਰਾ ਵੱਧਦਾ, ਹਜੇ ਕਰਮਾਂ ਵਾਲੀ ਦੋਂਦ ਦੇ ਬਰਾਬਰ ਵੀ ਨਹੀਂ ਕੀਤੇ। ਤੇ ਚੰਗੀ ਵੱਛੀ ਆ, ਸੋਹਣੇ ਹਾਈਟ ਕੱਦ ਦੇ ਵਿੱਚ। ਤੇ ਹਰਪ੍ਰੀਤ ਵੀਰ ਚੰਗੀ ਵੱਛੀ ਹੈ, ਚਲੋ ਠੰਡੀ ਧੀਰੀ ਆ।
ਠੰਡੀ ਧੀਰੀ ਵੀਰ ਜੀ, ਬਹੁਤ ਠੰਡੀ ਧੀਰੀ ਆ।
ਬਾਕੀ ਚਲੋ ਕੋਈ ਕੋਈ ਘਰੇਲੂ ਭੈਣ ਭਰਾ ਆਪਣੇ ਬਹੁਤੇ ਡਿਮਾਂਡ ਕਰਦੇ ਰਹਿੰਦੇ ਵੀ ਇਹੋ ਜਿਹਾ ਸਾਫ ਸੁਥਰਾ ਪਸ਼ੂ ਆਵੇ ਤੇ ਦੱਸਿਓ।
ਹਾਂਜੀ ਹਾਂਜੀ
ਤੇ ਵੱਛੀ ਬੜੀ ਪਿਆਰੀ ਆ, ਕਿਸੇ ਵੀਰ ਨੇ ਘਰੇ ਰੱਖਣੀ ਆ ਤੇ ਕੋਈ ਭਾਵੇਂ 500 ਪੀ ਲੇ।
ਹਾਂਜੀ, ਗੂੰਦ ਹੀ ਆਉਂਦੀ ਵੀਰ ਜੀ, ਅਜੇ ਹਫਤਾ 8 ਦਿਨ ਨਹੀਂ ਵੱਛੀ ਹੁੰਦੀ।
ਅੱਛਾ ਜੀ।
ਹਾਂਜੀ।
ਹਰਪ੍ਰੀਤ ਦਾ ਮੁੱਲ ਵੀਰੇ ਕੀ ਕਰਦਾ, ਦਵਾਂਗੇ ਕਿੰਨੇ ਦੀ ਵੱਛੀ?
ਮੁੱਲ ਤੇ ਭਾਵੇਂ ਵੀਰ ਜੀ 65 60 ਜੋ ਮਰਜ਼ੀ ਕਰੀ ਜਾਈਏ, 55,000 ਦੀ ਵੱਛੀ ਦੇ ਦਿਆਂਗੇ, ਉਹਦੇ ਵਿੱਚੋਂ ਵੀ ਛੋਟ ਛੱਪਾ ਕਰ ਦਿਆਂਗੇ ਆਪਾਂ।
ਹਾਂਜੀ। 55 ਦੀ। 55 ਚੋਂ?
ਹਾਂਜੀ, 2000 ਰੁਪਿਆ ਛੋਟ ਕਰ ਦਾਂਗੇ, 53,000 ਦੀ ਵੱਛੀ ਦੇ ਦਾਂਗੇ ਲਾਸਟ।
ਠੀਕ ਆ। 53 ਦੀ।
ਹਾਂਜੀ
ਤੇ ਬਾਕੀ ਚਲੋ ਮੌਕੇ ਤੇ ਵੇਖ ਲਿਆ ਜੇ ਆਪਣਾ ਭੈਣ ਭਰਾ ਜਿਵੇਂ ਕੋਈ ਕੰਟੈਕਟ ਕਰਦਾ।
ਹਾਂਜੀ ਹਾਂਜੀ ਵੀਰ।
ਲਓ ਵੀ 53,000 ਦੀ ਦੋਸਤੋ ਤੁਹਾਨੂੰ ਮਿਲ ਜੂਗੀ ਐਂਡ ਤੋਂ ਐਂਡ, ਠੀਕ ਆ ਜੀ। ਸੋ ਵੱਛੀ ਬੜੀ ਪਿਆਰੀ ਆ, ਹੱਥ ਪਾ ਸਕਦੇ ਹੋ ਤੁਸੀਂ। ਇੱਧਰ ਸੈਕਿੰਡ ਨੰਬਰ ਤੇ ਆ ਜਾਈਏ ਤੇ ਇੱਕ ਆਪਣੇ ਕੋਲ ਹਰਪ੍ਰੀਤ ਆ ਮੱਝ ਆ ਗਈ ਆ,
ਇਹ ਵੀਰ ਜੀ ਦੂਜਾ ਸੂਆ ਝੋਟੀ ਆ, ਇਹਨੂੰ ਸੂਈ ਨੂੰ ਅੱਜ 15-16 ਦਿਨ ਹੋ ਗਏ ਆ।
ਦੂਜਾ ਸੂਆ।
ਕੱਟੀ ਵੀਰ ਜੀ ਮੈਂ। ਹਾਂਜੀ
ਲਓ ਜੀ, 15-16 ਦਿਨ ਦਾ ਸਮਾਂ ਹੋ ਗਿਆ, ਮਗਰ ਕੱਟੀ ਆ।
ਹਾਂਜੀ ਹਾਂਜੀ
15-16 ਦਿਨਾਂ ਦੀ ਸੂਈ, ਦੂਜਾ ਸੂਆ ਇਹ ਝੋਟੀ ਆ, ਠੀਕ ਆ ਜੀ।
ਹਾਂਜੀ ਹਾਂਜੀ
ਮਗਰ ਕੱਟੀ ਆ, ਮਦਰ ਦੇ ਉੱਪਰ ਹੀ ਬੱਚਾ ਤੁਸੀਂ ਆ ਵੇਖੋ।
ਹਾਂਜੀ ਹਾਂਜੀ
ਤੇ ਕੱਦ ਵੱਡਾ ਹੈ ਝੋਟੀ ਦਾ, ਠੀਕ ਆ ਜੀ। ਬੇਲ ਲੰਬੀ ਲੰਬੀ ਪੂਰੀ ਆ ਤੇ ਕੱਦ ਵੱਡਾ, ਠੀਕ ਆ।
ਹਾਂਜੀ
ਇਸ ਵਕਤ ਕਿੰਨੇ ਕੁ ਦੁੱਧ ਤੇ ਆ ਗਈ ਆ?
ਵੀਰ ਜੀ ਦੁੱਧ 10 ਕਿਲੋ ਆ ਇਹਦੇ ਥੱਲੇ ਨੈਟ ਵੀਰ ਜੀ, ਨੈਟ 10 ਕਿਲੋ ਦੁੱਧ ਆ।
ਐ ਨੈਟ ਜਿਹੜਾ ਆਪਾਂ ਚਵਾ ਦਾਂਗੇ।
ਜੇ ਕਿਸੇ ਵੀਰ ਨੇ ਆਨਲਾਈਨ ਲੈਣੀ ਹੋਊਗੀ ਤੇ 9 ਕਿਲੋ ਤੇ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਦੋਸਤੋ, ਕੋਈ ਭਰਾ ਆਨਲਾਈਨ ਸੌਦਾ ਕਰ ਲੇ, ਚਾਹੇ ਕੋਈ ਇੱਥੇ ਆਣ ਕੇ ਚੁਆਈ ਕਰਦੇ ਹੋ ਤੇ 10 ਕਿਲੋ ਆ। ਆਨਲਾਈਨ ਕੋਈ ਭਰਾ ਸੌਦਾ ਕਰਦਾ ਤੇ 9 ਕਿਲੋ ਦੀ ਸ਼ਹਿਦੀ ਤੇ ਹਰਪ੍ਰੀਤ ਦਾ ਵੀ ਆਪਾਂ ਭੇਜ ਦਿਆਂਗੇ, ਠੀਕ ਹੈ ਜੀ। ਤੇ ਵੱਡੀ ਹਾਈਟ ਕੱਦ ਦੇ ਵਿੱਚ ਆ ਵੀ ਇੱਥੇ ਦੂਰੋਂ ਨੇੜਿਓਂ ਕਿਸੇ ਭਰਾ ਨੇ ਆਉਣਾ, ਠੀਕ ਹੈ ਜੀ। ਕੋਈ ਛੋਟੀ ਜੀ ਜਾਂ ਸਮੱਦਰ ਜੀ ਨੀਗੀ, ਵਧੀਆ ਕੱਦ ਕਾਠ ਦੀ ਆ।
ਪੂਰੀ ਫੁੱਲ ਵੱਡੀ ਝੋਟੀ ਵੀਰ ਜੀ।
ਵਧੀਆ ਕੱਦ ਕਾਠ ਦੀ ਆ।
ਹਾਂਜੀ, ਬੇਲ ਬੂਲ ਵੀ ਬੜੀ ਝੋਟੀ ਜੀ
ਹਾਂ, ਸੋ ਚਾਰ ਥਾਣਾ ਦੋਸਤੋ ਬਹਿਣੀ ਵਾਲੇ ਪਾਸੇ ਵੀਰ ਹਰਪ੍ਰੀਤ ਨੋਟ ਤੁਹਾਨੂੰ ਕਰਾ ਦੂਗਾ। ਇੱਕ ਬੱਚਾ ਜਿਹਾ ਲੱਗਾ, ਉਹ ਵੰਦੇ ਚ ਕਿਤੇ ਇੱਕ ਦੋ ਧਾਰਾਂ ਮਾਰੀਆਂ ਜਿਹੀਆਂ ਕਿਤੇ ਆਉਂਦੀਆਂ, ਠੀਕ ਆ ਜੀ।
ਵੀਰ ਜੀ, ਉਹ ਇੱਕ ਦੋ ਧਾਰਾਂ ਆਉਂਦੀਆਂ ਉਹਦੇ ਵਿੱਚ।
ਨਾਰਮਲੀ ਜਿਵੇਂ ਬੱਚੇ ਬੁੱਚੇ ਕਈ ਨਾ ਡੰਗਰਾਂ ਪਸ਼ੂਆਂ ਦੇ ਵਿੱਚ ਲੱਗੇ ਹੁੰਦੇ ਥਣਾਂ ਦੇ, ਆ ਤੁਹਾਨੂੰ ਵਿਖਾ ਦਈਏ ਆਪਾਂ, ਆਹ ਦੇਖੋ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਸੋ ਪ੍ਰੋਪਰ ਨਹੀਂ ਚੱਲਦਾ ਕਿ ਕੋਈ ਇੱਕ ਅੱਧੀ ਤਾਰ ਕੇ ਆਉਂਦੀ ਆ। ਤੇ ਬਾਕੀ ਚਾਰੇ ਥਣ ਵਰਦੇ ਆ ਪੂਰੇ ਤੇ 10 ਕਿਲੋ ਦੁੱਧ ਦੀ ਇਹ ਮਾਲਕਣ ਆ। ਕੋਈ ਭੂਰ ਛੱਟੇ ਵਾਲੀ ਗੱਲ ਤੇ ਨਹੀਂ।
ਨਾ ਨਾ ਵੀਰ ਜੀ, ਚਵਾਈ ਤੇ ਮੋਗਾ ਹੀ ਲੱਗੀ ਆ ਤੇ।
ਆਹ ਠੀਕ ਹੈ।
ਹਾਂਜੀ, ਐ ਬੰਬੀ ਵਾਂਗੂ ਆਉਂਦੀ ਆ।
ਲਿਆਓ ਭਾਜੀ, ਇਹ ਵੀ ਖੋਲ ਕੇ ਚਲਾ ਕੇ ਦਿਖਾ ਦਈਏ ਇਹਨੂੰ। ਮਗਰ ਇਹਦੇ ਕੱਟੀ ਆ ਗਈ ਹੈ, ਠੀਕ ਹੈ ਜੀ। ਸੋ ਮਗਰ ਇਹਦੇ ਫੀਮੇਲ ਕਾਫ ਆ। ਆਹ ਦੇਖੋ ਜੀ, ਕੱਦ ਕੁੱਦ ਪੂਰਾ ਬਾਹਰ ਕੱਢਿਆ ਪਤਾ ਲੱਗਦਾ ਵੀ ਕੱਦ ਵੱਡੇ ਪੂਰੇ ਦੀ ਕੱਦ ਕੱਟਦੀ ਆ, ਠੀਕ ਹੈ ਜੀ।
ਹਾਂਜੀ
ਸੋ 10 ਕਿਲੋ ਦੁੱਧ, 15-16 ਕੁ ਦਿਨਾਂ ਦਾ ਸੂਆ ਤੇ ਦੂਜਾ ਸੂਆ ਇੱਕ ਵਾਰੀ ਫੇਰ ਆਪਾਂ ਕਨਫਰਮ ਕਰ ਦਿੰਦੇ ਆ।
ਸੋ ਉਹਦਾ ਦੋਸਤੋ ਪੂਰੀ ਸਾਫ ਸੁਥਰੀ ਹੈ, ਬੈਕ ਸਾਈਡ ਤੋਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਤੇ ਨਾਲ ਦੀ ਨਾਲ ਹਰਪ੍ਰੀਤ, ਤੁਸੀਂ ਵੀ ਇੱਕ ਟਾਈਮ ਵੀ ਮਾਰਨਿੰਗ ਦਾ ਦੱਸ ਦਿਓ ਵੀਰਾਂ ਨੂੰ, ਕਿਉਂਕਿ ਚਵਾਈ ਵਾਲੇ ਪਸ਼ੂ ਆ ਤੁਹਾਡੇ ਕੋਲ ਸਾਰੇ।
ਵੀਰ ਜੀ ਚਵਾਈ ਸਾਰੇ ਡੰਗਰਾਂ ਦੀ ਹੋਈ, 6:30 ਵਜੇ ਦੀ ਚਵਾਈ ਹੋਈ ਆ।
ਮਾਰਨਿੰਗ ਹੁਣ ਤਕਰੀਬਨ 10:30 ਹੋ ਗਏ ਆ।
ਹਾਂਜੀ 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 ਵੀਰ, 2-2.5 ਘੰਟੇ ਹੋਏ ਹਲੇ ਚਵਾਈ ਹੋਈ।
ਠੀਕ ਆ ਜੀ। ਲਓ ਠੀਕ ਆ।
ਪੂਰੀਆਂ ਫੁੱਲ ਬੰਦੀਆਂ ਵੀਰ ਜੀ ਚੌਵੇਂ ਮੱਝਾਂ ਚ।
ਲਓ ਦੋਸਤੋ, ਮਾਰਨਿੰਗ 10:30 ਵਜੇ ਦਾ ਸਮਾਂ, ਕੋਈ 2.5 ਘੰਟੇ ਦਾ ਸਮਾਂ ਹੋ ਗਿਆ, ਸਵੇਰ 6 ਵਜੇ ਦੀ ਚਵਾਈ ਹੋਈ ਆ। ਇਹ ਗੱਲ ਮੇਰਾ ਭਰਾ ਤੁਸੀਂ ਸਾਰੇ ਜ਼ਰੂਰ ਸਮਝ ਲਿਓ, ਕਿਉਂਕਿ ਬਹੁਤੇ ਵੀਰਾਂ ਨੂੰ ਹੁੰਦਾ ਵੀ ਥਣ ਚੱਡੇ ਭਰੇ ਨਹੀਂਗੇ, ਵਿਖਾਲੇ ਨਹੀਂ ਕਰਦੇ ਸ਼ੋ। ਠੀਕ ਆ ਜੀ। ਜਿੰਨੇ ਜਿੰਨੇ ਪਸ਼ੂ ਦੁੱਧ ਦੱਸਣ ਡਿਆ ਹਰਪ੍ਰੀਤ, ਉਹ ਦੋ ਡੰਗ ਚੋਗੇ ਤੁਸੀਂ ਆਪਦੀ ਤਸੱਲੀ ਕਰੋ। ਤੇ ਇਹਦਾ ਹਰਪ੍ਰੀਤ ਕੀ ਮੁੱਲ ਰੱਖਿਆ ਫਿਰ ਲੈਣ ਦੇਣ?
ਮੁੱਲ ਤੇ ਵੀਰ ਜੀ ਜਿੱਡੀ ਝੋਟੀ ਆ ਭਾਵੇਂ ਲੱਖ ਹੀ ਕਰ ਲਈਏ, ਪਰ ਆਪਾਂ ਲੱਖ ਨਹੀਂ ਕਰਨਾ, ਆਪਾਂ ਭਾਅ ਨਾ ਲਈ ਤੇ ਭਾਅ ਨਾ ਦੇ ਦੇਣੀ ਆ।
ਆ ਬਿਲਕੁਲ ਜਾਇਜ਼ ਦੀ ਆਪਾਂ ਦੇਣੀ ਆ। ਹਾਂ
ਮੁੱਲ ਵੀਰ ਜੀ 90,000 ਰੁਪਿਆ, 85,000 ਦੀ ਝੋਟੀ ਦੇ ਦਿਆਂਗੇ, ਉਹਦੇ ਵਿੱਚੋਂ ਵੀ ਛੋਟ ਛੱਪਾ ਕਰ ਦਾਂਗੇ, 2000 ਰੁਪਿਆ ਹੋਰ ਛੋਟ ਕਰ ਦਾਂਗੇ, 83,000 ਦੀ ਦੇ।
ਹਾਂ ਹਾਂ 83 ਦੀ।
ਹਾਂ ਹਾਂਜੀ।
ਠੀਕ ਆ। ਲਓ ਵੀ 83,000 ਦੀ ਦੋਸਤੋ ਤੁਹਾਨੂੰ ਐਂਡ ਤੋਂ ਐਂਡ ਜਿਹੜੀ ਝੋਟੀ ਮਿਲ ਜੂਗੀ। ਹਾਈਟ ਲੈਂਥ ਪੂਰੀ ਆ, ਬਾਕੀ ਇੱਕ ਸਾਰ ਲੇਵਾ ਵਿਖਾ ਰਹੀ ਆ। ਠੀਕ ਆ ਜੀ। ਤੇ ਚੋਈ ਚਵਾਈ ਆ, ਹੁਣ ਤੁਸੀਂ ਵੇਖੋਗੇ ਜਿਵੇਂ ਜਿਵੇਂ ਸਮਾਂ ਦੋਸਤੋ ਸ਼ਾਮ ਦੀ ਚਵਾਈ ਵੱਲ ਜਾਊਗਾ, ਚੱਡਾ ਭਰਨਾ ਕਰਮ ਵਾਲੀ ਨੇ ਸਟਾਰਟ ਕਰ ਦੇਣਾ। ਤੇ ਇਹ ਝੋਟੀ ਆਪਾਂ ਤੁਹਾਨੂੰ ਸੈਕਿੰਡ ਨੰਬਰ ਤੇ ਦਿਖਾਈ ਆ। ਤੇ ਇੱਧਰ ਇੱਕ ਹੋਰ ਆਪਣੇ ਕੋਲ ਜਿਹੜੀ ਆਹ ਝੋਟੀ ਵੀ ਆ ਗਈ ਆ, ਇਹ ਵੀ ਦੂਜਾ ਹੀ ਆ।
ਇਹ ਵੀ ਵੀਰ ਜੀ ਦੂਜਾ ਸੂਆ ਹੀ ਆ। ਹਾਂਜੀ।
ਇਹਨੂੰ ਸਮਾਂ ਚ ਕਿੰਨਾ ਕੁ ਹੋ ਗਿਆ?
ਇਹਨੂੰ ਵੀਰ ਜੀ ਕੋਈ ਵੀਰ 2 ਮਹੀਨੇ ਲਾ ਲੇ, ਕੋਈ 2.5 ਲਾ ਲੇ। ਆਹ ਬੱਚਾ ਜੇ ਕੱਟਾ।
ਅੱਛਾ ਜੀ, ਵੀ 2-2.5 ਮਹੀਨਿਆਂ ਦੇ ਉੱਚੇ ਬੱਚੇ ਚ ਆ ਗਈ ਆ।
ਹਾਂ ਹਾਂਜੀ ਹਾਂਜੀ ਹਾਂਜੀ, ਕੱਟਾ ਮਗਰ।
ਕੱਟਾ ਮਗਰ। ਲਓ ਜੀ, ਇਹ ਕੱਟਾ ਹੈ ਮਗਰ ਇਹਦੇ, ਤੇ ਦੂਜਾ ਸੂਆ ਇਹ ਝੋਟੀ ਆ। ਤੇ ਦੁੱਧ ਇਹਦੇ ਕੋਲ ਕਿੰਨਾ ਕੁ ਹੋਣਾ?
ਦੁੱਧ ਵੀਰ ਜੀ ਇਹਦੇ ਥੱਲੇ 11 ਕਿਲੋ ਹੋਊਗਾ ਤੇ 10 ਦੱਸਾਂਗੇ ਆਪਾਂ ਜੇ ਕੰਡੇ ਵਾਲਾ ਪੂਰਾ ਲੀਟਰ ਵਾਲਾ।
ਹੂੰ ਹੂੰ ਠੀਕ ਆ ਜੀ, ਠੀਕ ਆ ਜੀ।
ਹਾਂਜੀ,
ਇਹ ਨੈਟ ਤੋਂ ਜਿਹੜਾ ਨੈਟ ਆਪਾਂ ਮਤਲਬ ਕਿ ਭਾਂਡੇ 'ਚ ਪੈਂਦਾ
ਨੈਟ ਤੋਂ ਨੈਟ। ਹਾਂਜੀ, ਭਾਂਡੇ 'ਚ ਪੈਂਦਾ ਜਿਹੜਾ 10 ਕਿਲੋ ਦੁੱਧ।
10 ਕਿਲੋ ਆ।
ਹਾਂਜੀ
ਲਓ ਦੋਸਤੋ, 2-2.5 ਮਹੀਨਿਆਂ ਦਾ ਜਿਹੜਾ ਸੂਆ ਹੈਗਾ, ਮਗਰ ਕੱਟਾ ਮੇਲ ਕਾਫ ਆ ਬੱਚਾ, ਤੁਹਾਨੂੰ ਆਪਾਂ ਨਾਲ ਹੀ ਬੱਚਾ ਜਿਹੜਾ ਦਿਖਾਉਣ ਡਏ ਆ।
ਹਾਂਜੀ।
ਤੇ ਦੂਜਾ ਸੂਆ ਝੋਟੀ ਆ, ਪੂਰੀ ਨਿੱਗਰ ਚੌੜਾ ਪਿੱਠ ਪੂੜਾ। ਸੋ ਵਜਨ ਵਟਾ ਤੁਹਾਨੂੰ ਚੈੱਕ ਕਰਾ ਦਾਂਗੇ ਆਪਾਂ ਜਦੋਂ ਹੁਣ ਖੋਲ ਕੇ ਤੋੜ ਕੇ ਦਿਖਾਈ। ਸੋ ਥਣ ਤੁਹਾਨੂੰ ਵਿਰਲ ਵੰਡ ਜਿਹੜੀ ਆ ਤੁਹਾਡੇ ਸਾਹਮਣੇ ਆ। ਤੇ 10 ਕਿਲੋ ਇਸ ਵਕਤ ਦੇ ਥੱਲੇ ਦੁੱਧ ਹਾਜ਼ਰ ਆ। ਬਾਕੀ ਚੋਣ ਚਾਂਦੀ ਵੀ ਇੱਕ ਨੰਬਰ।
ਇੱਕ ਨੰਬਰ ਵੀਰ ਜੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ।
ਹਾਂ ਠੀਕ ਆ ਜੀ, ਠੀਕ ਠੀਕ ਆ। ਸੋ ਹਾਈਟ ਕੱਦ ਬਹੁਤ ਸੋਹਣਾ ਝੋਟੀ ਦਾ। ਠੀਕ ਆ ਜੀ। ਆਮ ਨਾਰਮਲ ਆਪਾਂ ਮੀਡੀਅਮ ਹਾਈਟ ਕੱਦ ਦੇ ਵਿੱਚ ਝੋਟੀਆਂ ਵੇਖਦੇ ਆ, ਉਹਦੇ ਨਾਲੋਂ ਥੋੜੀ ਜਿਹੀ ਪਲੱਸ ਹਾਈਟ ਆਪਾਂ ਕਹਿ ਸਕਦੇ ਆ। ਵੈਸੇ ਦਿੱਖ ਦੁੱਖ ਜਿਹੜੀ ਵੱਡੀਆਂ ਝੋਟੀਆਂ ਦੇ ਵਿੱਚ ਵੀ ਆਉਂਦੀ ਆ। ਤੇ 10 ਕਿਲੋ ਦੁੱਧ 2.5 ਮਹੀਨਿਆਂ ਦੀ ਸੂਈ ਦੇ ਥੱਲੇ। ਸੋ ਚੋਣ ਚਾਣ ਜਿਹੜੀ ਦੋਸਤੋ ਬਿਲਕੁਲ ਇੱਕ ਨੰਬਰ ਆ। ਅਗਲੇ ਪਿਛਲੇ ਥਣਾਂ ਦੀ ਚਵਾਈ ਇੱਕ ਨੰਬਰ ਆ। ਕੋਈ ਡਿਫੈਕਟ ਹੋਵੇ ਕਿਸੇ ਚੀਜ਼ 'ਚ, ਗੱਲਬਾਤ ਹੋਵੇ ਤੇ ਵਿੱਚ ਦੱਸਣ ਯੋਗ ਆ। ਠੀਕ ਆ। ਕਿਸੇ ਰਕਮ ਦਾ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਜਿੱਦਾਂ ਮਰਜ਼ੀ ਮੇਰਾ ਭਰਾ ਇੱਥੇ ਆਣ ਕੇ ਆਪਣੀ ਤਸੱਲੀ ਕਰੋ। ਤੇ ਚੰਗੀ ਆ ਜਿੰਨੀ ਆ।
ਠੀਕ ਆ, ਚੰਗੀ ਆ ਝੋਟੀ ਇਹ ਵੀ ਹਰਪ੍ਰੀਤ, ਇਹ ਕਿੰਨੇ ਦੀ ਹੁੰਦੀ ਅੱਜ?
ਵੀਰ ਜੀ ਜੇ ਤੇ ਸੱਜਰ ਸੂਈ ਹੁੰਦੀ, ਕੋਈ 5, 7, 10 ਦਿਨਾਂ ਦਾ ਬੱਚਾ ਹੁੰਦਾ, ਫਿਰ ਤੇ ਲੱਖ ਦੀ ਹੀ ਤੁਹਾਨੂੰ ਹੀ ਪਤਾ ਝੋਟੀ।
ਹਾਂ ਹਾਂ, ਅਭੀ ਆ ਬਿਲਕੁਲ, ਹਾਂ ਹਾਂ,
ਹੁਣ ਚਲੋ ਕੋਈ ਸੂਆ 1.5 2 ਮਹੀਨੇ ਪੀਤਾ ਵਾ।
ਪੀਤਾ ਬਿਲਕੁਲ।
ਹਾਂਜੀ ਵੀਰ, ਮੁੱਲ 85 ਕਰ ਲਈਏ ਦਾ, 80,000 ਚ ਛੋਟ ਛੱਪਾ ਕਰ ਦਿਆਂਗੇ।
ਹੂੰ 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 80 ਚੋਂ ਕਿੰਨਾ ਕੁ ਹੋ ਜਾਊਗਾ ਦੱਸ ਦਿਓ ਜੇ ਤੇ।
ਹਾਂਜੀ, 3000 ਰੁਪਿਆ ਛੱਡ ਦਾਂਗੇ ਵੀਰ ਜੀ, 77,000 ਦੀ ਝੋਟੀ।
77 ਦੀ ਐਨ ਜਿਹੜਾ ਆਪਾਂ ਜਖਾ ਦਾਂਗੇ 9 10 10 ਕਿਲੋ।
ਹਾਂਜੀ, 9 10 ਕਿਲੋ, 10 ਕਿਲੋ ਹੀ ਵੀਰ ਜੀ, 9 ਨਹੀਂ 10 ਕਿਲੋ ਦੁੱਧ ਠੰਡਾ ਕਰਕੇ ਹੈਗਾ ਝੋਟੀ।
ਠੀਕ ਆ, ਠੀਕ ਆ।
ਹਾਂਜੀ
ਲਓ ਦੋਸਤੋ, ਇਹ 77,000 ਦੀ ਐਂਡ ਤੋਂ ਐਂਡ ਜਿਹੜੀ ਤੁਹਾਨੂੰ ਮਿਲ ਜੂਗੀ, ਉਹ ਵੀ ਕੋਈ 2 ਮਹੀਨੇ ਕੋਈ 2.5 ਮਹੀਨੇ ਦਾ ਸੂਆ ਉੱਚਾ ਹੋਣ ਕਰਕੇ, ਠੀਕ ਆ ਜੀ। ਇਹੋ ਨਾੜੂਏ ਤੇ ਬੱਚਾ ਹੁੰਦਾ ਤੇ ਮੈਨੂੰ ਲੱਗਦਾ ਵੀ ਚਲੋ ਆਪਾਂ ਨੂੰ ਦੱਸਣ ਦੀ ਲੋੜ ਨਹੀਂ, ਸਾਰੇ ਭਰਾਵਾਂ ਨੂੰ ਪਤਾ ਹੈ ਵੀ ਮਾਲ ਕਿੱਥੇ, ਠੀਕ ਆ ਜੀ, ਟਿਕਿਆ ਪਿਆ।
ਹਾਂਜੀ ਹਾਂਜੀ
ਤੇ ਚੰਗੀ ਆ ਝੋਟੀ ਪੱਖ, ਕੋਈ ਆਪਾਂ ਕਹਿ ਦਈਏ ਵੀ ਸੂਬਿਆਂ ਦੇ ਵਿੱਚ ਨਹੀਂ ਕਿ ਦੂਜਾ ਸੂਬਾ ਝੋਟੀ ਹੋਊਗੀ ਲਗਭਗ।
ਵੀਰ ਜੀ, ਪਿੱਠ ਪੂਰਾ ਬਹੁਤ ਚੌੜਾ ਝੋਟੀ ਦਾ ਵੀਰ।
ਪੁੱਠੇ ਪਾਠੇ ਦੀ ਪਿੱਠ ਪੁੱਠ ਬੜੀ ਚੌੜੀ ਆ, ਠੀਕ ਆ ਜੀ। ਆਹ ਦੇਖੋ, ਠੀਕ ਆ। ਇੱਧਰ ਆਪਣੇ ਕੋਲ ਅਗਲੀ ਨੈਕਸਟ ਇੱਧਰ ਆ ਗਈ ਹਰਪ੍ਰੀਤ, ਤੇ ਆਹ ਇੱਕ ਝੋਟੀ ਇੱਕ ਹੋਰ ਖੜੀ ਆਪਣੇ ਕੋਲ,
ਇਹ ਵੀਰ ਜੀ ਪਹਿਲਣ ਝੋਟੀ ਆ।
ਪਹਿਲਣ ਝੋਟੀ ਆ।
ਹਾਂਜੀ, ਇਹਨੂੰ ਕੋਈ ਵੀਰ ਜੀ 20 ਲਾ ਲੇ, ਕੋਈ 25 ਦਿਨ ਲਾ ਲੇ।
ਤੇ ਇਹਨੂੰ ਅੱਜ ਸਮਾਂ
ਉਹ ਬੱਚਾ ਜੀ ਕੱਟਾ ਮਗਰ।
ਮਗਰ ਕੱਟਾ ਆ ਗਿਆ।
ਹਾਂਜੀ,
ਲਓ ਵੀ 20-25 ਕੁ ਦਿਨਾਂ ਦਾ ਦੋਸਤੋ ਅਗਲਾ ਪਸ਼ੂ ਜਿਹੜਾ ਸੋਇਆ ਸਵਾਇਆ ਝੋਟੀ ਆ, ਪਲੂਣ ਪਹਿਲਾ ਸੂਆ ਸੂਈ ਆ, ਤੇ ਇਹ ਮਗਰ ਇਹਦੇ ਕੱਟਾ ਮੇਲ ਕਾਫ ਆ। ਤੇ ਇਹ ਕਿੰਨੇ ਕੁ ਦੁੱਧ ਤੇ ਚੱਲਣ ਦੀ ਹੁਣ?
ਇਹ ਵੀਰ ਜੀ 8 ਕਿਲੋ ਦੁੱਧ ਠੰਡਾ ਆਊ, ਜੇ ਕੋਈ ਵੀਰ ਭਰਾ ਉਦਾਂ ਖੜੂ 7 ਕਿਲੋ ਤੇ ਦੇ ਦਾਂਗੇ ਆਪਾਂ।
ਵੀ 8 7 8 7 ਦੇ ਹੈਗਾ ਇੱਥੇ ਦੁੱਧ।
7 8 ਦੇ ਵਿੱਚ। ਹਾਂ ਵੀਰ ਜੀ, ਠੰਡਾ ਕਰਕੇ 7-8 ਕਿਲੋ ਦੁੱਧ ਹੈਗਾ।
ਠੀਕ ਆ, ਮਿਲਦੀ ਮਲਾਉਂਦੀ ਮਿੱਠੀ ਐ, ਚੁਆ ਚੂ ਥਣਾ ਦਾ ਪੋਲਾ।
ਐ ਵੀਰ ਜੀ ਪੂਰੀ ਮਿੱਠੀ ਆ, ਵਧੀਆ ਵੀਰ ਜੀ, ਇੱਕ ਨੰਬਰ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂਗਾ।
ਠੀਕ ਆ।
ਹਾਂਜੀ
ਲਓ ਦੋਸਤੋ, ਚੋਣ ਚਾਣ ਇੱਕ ਨੰਬਰ ਆ, ਕੋਈ ਭੂਰ ਨਹੀਂ, ਕਿਸੇ ਰਕਮ ਦਾ ਕੋਈ ਛੱਟਾ ਨਹੀਂਗਾ। ਪਹਿਲਣ ਝੋਟੀ ਆ। ਬਾਕੀ ਥਣ ਲੇਵੇ ਦੀ ਤੁਹਾਨੂੰ ਥੋੜਾ ਜਿਹਾ ਲੇਵਟੀ ਆਪਾਂ ਵਿਖਾ ਦਿੰਨੇ ਆ, ਕਿਉਂਕਿ ਮੈਂ ਪਹਿਲਾਂ ਗੱਲ ਕੀਤੀ ਹੈ, ਵਾਰ-ਵਾਰ ਫੇਰ ਆਪਾਂ ਰਿਪੀਟ ਨਹੀਂ ਗੱਲ ਕਰਾਂਗੇ। ਮਾਰਨਿੰਗ ਜਿਹੜੀ ਦੋਸਤੋ ਚਵਾਈ ਦੀ, ਠੀਕ ਆ ਜੀ, ਹੁਣ ਜਿਹੜੇ ਸਮੇਂ ਦੀ ਉਹ ਤੁਸੀਂ ਨੋਟ ਕਰ ਲਿਓ, ਠੀਕ ਆ। ਤੇ ਤਕਰੀਬਨ ਤਕਰੀਬਨ ਜਿਹੜੇ ਕੋਈ 2-2.5 ਘੰਟੇ ਦਾ ਜੇ ਸਮਾਂ ਹੋਇਆ ਇਹਨਾਂ ਨੂੰ ਚੋਇਆਂ ਨੂੰ ਪਸ਼ੂਆਂ ਨੂੰ, ਤੇ 8 7 8 7 ਕਿਲੋ ਤੇ ਇਹ ਜਿਹੜੀ ਹੁਣ ਚੱਲਣ ਡਈ ਹੈ।
ਹਾਂ
ਬਾਕੀ ਧਾਰਾ ਧੁਰਾਂ ਦੀ ਅਗਲੇ ਪਿਛਲੇ ਥਣਾਂ ਦੀ ਬਰਾਬਰ
ਵੀਰ ਜੀ, ਐ ਇੱਕ ਨੰਬਰ ਚਵਾਈ ਆ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਵਾਧ ਘਾਟ ਇੱਕ ਜੇ ਹੁੰਦੀ ਵੀਰ ਆਪਾਂ ਪਹਿਲਾਂ ਦੱਸ ਦਈਦਾ।
ਆ। ਪਹਿਲਾਂ ਦੱਸਦੇ ਨੇ, ਪਹਿਲਾਂ ਵੀ ਆਪਾਂ ਇੰਨੇ ਪਸ਼ੂ ਦਿਖਾਇਆ ਭੈਣ ਭਰਾਵਾਂ ਨੂੰ, ਕੋਈ ਇਦਾਂ ਦੀ ਗੱਲ ਨਹੀਂ ਕਿਸੇ ਨੇ ਕਹੀ ਵੀ ਯਾਰ ਆਹ ਦੱਸਿਆ ਤੇ ਨਿਕਲਿਆ ਕੁਝ ਹੋਰ।
ਹਾਂਜੀ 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 ਵੀਰ ਜੀ, ਜਿਹੜੀ ਗੱਲ ਕਵਾਂਗੇ ਉਹ ਪੂਰੀ ਹੋਊਗੀ।
ਤੇ ਸਹੀ ਹੈ ਵੀਰੇ, ਬਿਲਕੁਲ ਬਿਲਕੁਲ ਬਿਲਕੁਲ।
ਕੋਈ ਵੀਰ ਇੱਥੇ ਆ ਕੇ ਵੀ ਆਪਣੀ ਜਿਸ ਤਰ੍ਹਾਂ ਮਰਜ਼ੀ ਨਰਕ ਪਰਖ ਕਰ ਸਕਦਾ। ਹਾਂਜੀ,
ਤੇ ਇਹ ਅੱਜ ਹਰਪ੍ਰੀਤ ਕਿੰਨੇ ਦੀ ਹੁੰਦੀ ਹੈ ਝੋਟੀ?
ਇਹਦਾ ਵੀਰ ਮੁੱਲ ਤੇ ਭਾਵੇਂ 70 ਹੀ ਕਰ ਲਈਏ,
ਆਹ ਜਾਇਜ਼ ਤੋਂ ਜਾਇਜ਼ ਹੀ ਆਪਾਂ ਗੱਲ ਕਰਨੀ ਹੈ ਵੀ ਜਿਹੜੀ ਪਹਿਲੀਆਂ ਜੁੜਨ ਵਾਲੀ ਮਾਲ ਪਿਛਲੀ ਵਾਰੀ ਵੀ ਮੈਨੂੰ ਲੱਗਦਾ ਮਿੰਟਾਂ ਸਕਿੰਟਾਂ ਦੀ ਖੇੜੀ ਆ, ਤੇ 65 ਦੀ।
65,000 ਦੀ ਦੇ ਦਈਏ।
ਉਹਦੇ ਵਿੱਚੋਂ ਹੀ ਵੀਰ ਜੀ ਛੋਟ ਛੱਪਾ ਕਰ ਦਾਂਗੇ, 2000 ਰੁਪਇਆ ਹੋਰ ਛੱਡ ਦਾਂਗੇ, 63,000 ਦੀ ਝੋਟੀ ਦੇ।
63 ਦੀ।
ਹਾਂਜੀ।
ਲਓ ਜੀ, 63,000 ਦੀ ਵੀਰਾਂ ਦਾ ਵੀ ਇਹ ਝੋਟੀ ਆਪਾਂ ਦੇ ਦਿਆਂਗੇ ਅੱਜ ਕਿਸੇ ਭਰਾ ਨੂੰ।
ਹਾਂਜੀ
8-7 ਕਿਲੋ ਤੇ ਚੱਲਣ ਡਈ ਹੈ, ਕਿਉਂਕਿ ਇਹਨਾਂ ਕੋਲੋਂ ਵੀ ਮਾਲ ਅੱਜ ਭਲਕੀ ਆਇਆ।
ਹਾਂਜੀ ਹਾਂਜੀ
ਕੋਈ ਅੱਗੇ ਮੇਰਾ ਵੀਰ ਟਕਾ ਟਕੂ ਕੇ ਸੇਵਾ ਚੰਗੀ ਕਰ ਗਿਆ ਤੇ ਹੋ ਸਕਦਾ ਵੀ 9 ਲੀਟਰ ਹੀ ਚੋਲੋ ਤੁਸੀਂ, ਠੀਕ ਆ ਜੀ, 8 ਤੋਂ ਵੀ ਪਲੱਸ ਹੀ ਚੋਲੋ।
ਹਾਂਜੀ
ਫਿਲਹਾਲ ਜਿਹੜਾ ਦਿਹਾੜੀ ਡੰਗ ਦੇ ਵਿੱਚ ਲਿਆ ਕੇ ਮਾਲ ਦੁੱਧ ਤੇ ਨਹੀਂ ਚੜਦਾਗਾ, ਸਾਰੇ ਭਰਾਵਾਂ ਨੂੰ ਵੀ ਪਤਾ, ਕਈ ਨਾ ਥੋੜਾ ਜਿਹਾ ਪਸ਼ੂ ਜੀ ਜੂ ਨਹੀਂ ਧਰਦਾਗਾ।
ਹਾਂਜੀ ਹਾਂਜੀ ਵੀਰ ਜੀ ਜ਼ਿਆਦਾ ਆਪਾਂ ਕਹਿੰਦੇ ਨਹੀਂਗਾ, 8-9 ਕਿਲੋ ਦੁੱਧ ਵੀਰ ਜੀ ਦਿੱਤੀ ਜਾਊਗੀ।
ਹਾਂ, 8-9 ਕਿਲੋ ਦਿੱਤੀ ਜਾਊਗੀ ਹਨਾ।
ਹਾਂਜੀ ਹਾਂਜੀ।
ਤੇ ਉਹ ਗੱਲ ਨਹੀਂ ਵੀ ਕਈ ਨਾ ਵੇਚਣ ਮਾਰੇ ਬੰਦਾ ਕਹਦੇ ਵੀ ਇਹ 11 ਚਵਾ ਦੂ ਜੀ, ਇਹ 12 ਦੇ ਦੂ ਹਨਾ, ਵੀ ਜ਼ਿਆਦਾ ਨਹੀਂ ਤੇ ਘੱਟੋ ਘੱਟ।
12 ਦੇ ਜੂ, 13 ਦੇ ਜੂ ਵੀਰ ਜੀ, ਉਹ ਆਪਾਂ ਚਲੋ ਛੋਟੇ ਮਧੇ ਕੱਦ ਦੀ ਆ ਵੀਰ ਜੀ, ਦਰਮਿਆਨੀ ਹਾਈਟ ਦੀ ਆ, 8-9 ਕਿਲੋ ਦੁੱਧ ਤੋਂ ਨਹੀਂ ਮਰਦੀ।
ਹਾਂ, ਹਾਈਟ ਮੀਡੀਅਮ ਦਰਮਿਆਨੀ ਹਾਈਟ ਆ। ਹਾਂ ਹਾਂ, ਠੀਕ ਹੈ ਜੀ।
ਹਾਂਜੀ।
ਇਹ ਦੋਸਤੋ ਝੋਟੀ ਆਪਾਂ ਤੁਹਾਨੂੰ ਦਿਖਾਈ ਹੈ ਪਲੂਣ ਪਹਿਲਣ, ਜਿਹੜੀ ਸੂਆ ਸੂਈ ਆ, ਪੂਰੀ ਡਿਟੇਲ ਤੁਹਾਨੂੰ ਮਿਲ ਗਈ ਆ। ਰੇਟ ਪੜਤਾ ਬੜਾ ਜਾਇਜ਼ ਆ, 63,000 ਰੁਪਈਆ, ਠੀਕ ਆ ਜੀ। ਇੱਕ ਅਗਲਾ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਗਿਫਟ ਹੀ ਦੇ ਦੇਣਾ, ਠੀਕ ਆ ਜੀ।
ਇਹ ਵੀਰ ਜੀ ਤੋਹਫਾ ਹੀ ਆ ਗਿਆ ਕਿ।
ਆਹ ਤੋਹਫਾ ਹੀ ਆ ਗਿਆ।
ਹਾਂਜੀ
ਤੇ ਮੈਂ ਤਾਂ ਵੀਰ ਲੱਖੇ ਨੂੰ ਵੀ ਕਿਹਾ ਸੀ ਵੀ ਇੱਥੇ ਸਾਹਮਣੇ ਇੱਥੇ ਤਾਂ ਨੰਬਰ ਪਲੇਟ ਲਿਖਾ ਦਈਏ ਵੀ ਇੱਥੇ ਜਿਹੜਾ ਤੋਹਫਾ ਹੀ ਬੰਨਿਆ ਜਾਂਦਾ ਹਮੇਸ਼ਾ।
ਇਹ ਹਾਂਜੀ ਹਾਂਜੀ।
ਤੇ ਇਹਦਾ ਹਰਪ੍ਰੀਤ ਕੋਈ ਪਤਾ ਵੀ ਸੂਆ ਜਾਂ ਗੱਭਣ ਤੋਕੜ ਕਿਵੇਂ ਆ?
ਸੂਆ ਵੀਰ ਜੀ 1 ਮਹੀਨੇ ਦੀ ਮੱਝ ਸੂਈ ਜੇ, ਬੱਚਾ ਗਿਆ ਜੇ ਮਾਰੇ ਦਾ।
ਅੱਛਾ ਜੀ, ਅੱਛਾ ਜੀ ਬਈ,
ਹਾਂਜੀ ਹਾਂਜੀ, ਆਪਾਂ ਇੱਥੋਂ ਲਾਗੋਂ ਪਿੰਡੋਂ ਲਈ ਆਪਣੀ ਬਾਈਕਾਂ ਤੋਂ ਹੀ।
ਅੱਛਾ ਅੱਛਾ ਅੱਛਾ, ਠੀਕ ਆ।
ਹਾਂਜੀ ਹਾਂਜੀ।
ਇਹ ਬਗੈਰ ਬੱਚੇ ਤੋਂ ਆ, ਮਹੀਨੇ ਕੁ ਦੀ ਸੂਈ ਆ ਤੇ ਦੁੱਧ ਇਸ ਵਕਤ
ਦੁੱਧ ਵੀਰ ਜੀ 6-5 ਕਿਲੋ ਦੁੱਧ ਹੋਊਗਾ ਵੀਰ ਜੀ ਨੈਟ।
ਠੀਕ ਆ ਜੀ, ਹੋਊਗਾ 5 ਪੂਰਾ।
ਹਾਂਜੀ, 5 ਪੱਕਾ ਨੈਟ ਹੋਊ ਵੀਰ ਜੀ।
ਤੇ ਮਿਲਦੀ ਫਿਰ ਦੋ ਟਾਈਮ ਕਿਵੇਂ ਪਹਾੜੇ ਤੇ?
ਪਹਾੜੇ ਤੇ ਚੋ ਕੇ ਲਿਆਂਦੀ ਆਪਾਂ, ਅੱਜ ਹੀ ਆਪਣੇ ਕੋਲ ਆਈ ਆ ਤੇ ਟੀਕਾ ਵੀ ਲਵਾ ਸਕਦੀ ਆ, ਪਰ ਬਾਕੀ ਹਿੱਲ ਜੁਲ ਨਹੀਂ ਕੋਈ ਵੀ ਕਰੂਗੀ।
ਅੱਜ ਹੀ ਆਇਆ ਭਾਈ। ਹਾਂ ਠੀਕ ਆ।
ਹਾਂਜੀ
ਲਓ ਦੋਸਤੋ, ਅੱਜ ਅੱਜ ਦੇ ਵਿੱਚ ਹੀ ਸਾਰੇ ਪਸ਼ੂ ਆਏ ਆ, ਅੱਜ ਭਲਕ ਦੇ ਵਿੱਚ ਹੀ ਆ, ਮੈਂ ਪਹਿਲਾਂ ਜ਼ਿਕਰ ਕਰਤਾ ਸੀਗਾ।
ਹਾਂਜੀ।
ਤੇ ਸੂਬਿਆਂ ਦੇ ਵਿੱਚ ਮੇਰਾ ਵੀਰ ਕੋਈ ਇਹਨੂੰ ਦੂਜੇ ਮੰਨ ਲਏ ਹੈ।
ਵੇਖੋ ਵੀਰ ਜੀ ਕਿੱਡੀ ਸਾਫ ਥੱਲਿਓਂ ਝੋਟੀ ਆ, ਸੱਜਰਾਂ ਨੂੰ ਵੀ ਪਛਾਣ ਛੱਡਦੀ ਹੈ।
ਬਾਕੀ ਚੱਡੇ ਚੁੱਡੇ ਦੀ ਸਾਫ ਆ, ਚੱਡੇ ਦੀ ਸਾਫ ਆ।
ਹਾਂਜੀ
ਤੇ 5 6 5 6 ਦੇ ਦਰਮਿਆਨ ਜਿਹੜਾ ਦੁੱਧ ਹੈਗਾ, ਤੇ ਪਿੱਛੋਂ ਬੇਸ਼ੱਕ ਪਹਾੜੇ ਭੂੜੇ ਤੇ ਮਿਲਦੀ ਆਈ ਆ, ਤੇ ਹੁਣ ਨਵੀਂ ਥਾਂ ਤੇ ਆ ਕੇ ਦੋਸਤੋ ਵੀਰਾਂ ਦਾ ਵੀ ਹੋ ਸਕਦਾ ਵੀ ਇੱਕ ਅੱਧਾ ਦੋ ਡੰਗ ਅੱਗੇ ਜਿੱਥੇ ਵੀ ਜਾਵੇ ਟੀਕਾ ਟੂਕਾ ਲਵਾ ਸਕਦੀ ਆ।
ਹਾਂਜੀ ਹਾਂਜੀ ਵੀਰ ਜੀ ਪਹਾੜੇ ਤੇ ਵੀ ਮਿਲ ਸਕਦੀ ਆ, ਆਪਾਂ ਸਵੇਰੇ ਹੀ ਆਈ ਆਪਣੇ ਕੋਲੇ, ਆਪਾਂ ਦੋ ਡੰਗ ਉੱਥੇ ਲਈ ਆ ਤੇ ਜਨਾਨੀਆਂ ਚੋਦੀਆਂ ਸੀ ਤੇ ਉਹ ਤੇ ਵੀਰ ਜੀ ਏਦਾਂ ਥਾਪੀ ਮਾਰ ਕੇ ਬਹਿ ਕੇ ਚੋ ਲੈਂਦੀਆਂ।
ਹਾਂ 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 ਹਾਂ, ਚਲੋ ਇਹਨਾਂ ਕਿਹਨਾਂ ਪਸ਼ੂ ਚਲੋ ਚਾਰ ਝੂਟ ਤੇ ਲੱਗਾ, ਲਾਲਚ ਹੁੰਦਾ ਪਸ਼ੂ ਨੂੰ, ਆ ਹੀ ਜਾਂਦਾ, ਏਡੀ ਨਹੀਂ ਗੱਲ।
ਹਾਂਜੀ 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 ਹਾਂਜੀ
ਸੋ ਸਿੰਗਲ ਦੀ ਹੱਡੀ ਦੇ ਵਿੱਚ ਆ ਦੋਸਤੋ, ਬਿੱਲੀ ਮਣਕੀ ਅੱਖ ਆ ਤੇ ਕ੍ਰੋਸ ਅੰਗ ਦੇ ਵਿੱਚ, ਮੱਥੇ ਬੱਲ ਤੇ 5 6 5 ਕਿਲੋ ਦੁੱਧ ਮੰਨ ਕੇ ਮੇਰਾ ਵੀਰ ਕੋਈ ਸੌਦਾ ਕਰ ਲਿਓ ਤੁਸੀਂ, ਠੀਕ ਆ ਜੀ। ਸੋ ਮਹੀਨੇ ਕੁ ਦੀ ਹੇੜ ਗੇੜ ਜਿਹੜਾ ਸਮਾਂ ਹੋ ਗਿਆ ਨਾ ਸੂਈ ਨੂੰ। ਤੇ ਬਾਕੀ ਆ ਤੁਹਾਡੇ ਸਾਹਮਣੇ ਆਪਾਂ ਪੂਰਾ ਸਟਰਕਚਰ ਦਿਖਾ ਦੇਣਾ ਇਸ ਮੱਝ ਦਾ। ਹਾਈਟ ਦਰਮਿਆਨੀ ਆ, ਠੀਕ ਆ ਜੀ। ਕੋਈ ਵੀਰ ਮੇਰਾ ਦੂਰੋਂ ਨੇੜਿਓਂ ਆ ਰਿਹਾ ਤਾਂ ਹਾਈਟ ਦਰਮਿਆਨੀ ਆ, ਛੋਟੀ ਹਾਈਟ ਦੇ ਵਿੱਚ ਆ, ਪਰ ਪੜਤਾ ਪੁੜਤਾ ਵੀ ਬਿਲਕੁਲ ਜਾਇਜ਼ ਹੀ ਰਹਿਣ ਵਾਲਾ। ਬਾਕੀ ਜਿੰਨੀ ਹੈ ਥੱਲਿਓਂ ਸਾਫ਼ ਏ।
ਵੀਰ ਜੀ ਪੂਰੀ ਫੁੱਲ ਸਾਫ ਆ ਜੀ।
ਹਾਂ, ਲਓ ਵੀ ਭਰਾਵੋ, ਠੀਕ ਆ ਜੀ। ਸੋ ਬਾਕੀ ਬਗੈਰ ਬੱਚੇ ਤੋਂ ਆ, ਚਲੋ ਕਿਸੇ ਭਰਾ ਦੀ ਆਪੋ ਆਪਣੀ ਸਮਝ ਹੁੰਦੀ ਆ, ਮਹੀਨੇ ਦਾ ਕੋਈ ਡੇਢ ਮੰਨ ਲਏ, ਮਹੀਨਾ ਮੰਨ ਲਏ, ਪਰ ਵੀਰਾਂ ਦਾ ਵੀ ਆਪਣੀ ਨਿਗਾਹ ਦੇ ਵਿੱਚ ਹੀ ਰਹੀ ਆ। ਇੰਨਾ ਕੁ ਪਤਾ ਹੈ ਵੀ ਚਲੋ ਸੂਈ ਨੂੰ ਸਮਾਂ ਥੋੜਾ ਹੋਇਆ, ਠੀਕ ਆ।
ਪਿੰਡੋਂ ਲਈ ਵੀਰ ਜੀ ਝੋਟੀ।
ਠੀਕ ਆ ਵੀਰ।
ਹਾਂਜੀ, ਤਕਰੀਬਨ ਮਹੀਨੇ ਕੁ ਦਾ ਸੂਆ ਹੈਗਾ। ਚਲੋ ਕੋਈ 2-4 ਦਿਨ ਵੀਰ ਮੇਰਾ ਵੱਧ ਵੀ ਲਾ ਲੇ, ਕੋਈ ਡੇਢ ਮਹੀਨਾ ਵੀ ਮੰਨ ਲੇ।
ਹਾਂ ਹਾਂ ਹਾਂ
ਬਾਕੀ ਵੀਰੇ ਥੱਲਿਓਂ ਤੇ ਕਰਮਾਂ ਵਾਲੀ ਐ, ਸੱਜਰਾਂ ਨੂੰ ਵੀ ਪਿਛਾਂਹ ਸੁੱਟਦੀ ਆ ਤੇ।
ਹਾਂ ਹਾਂ, ਨਹੀਂ ਚੰਗੀ ਆ ਥੱਲਿਓ, ਭਾਂਡੇ ਭੁੰਡੇ ਦੀ ਸਾਫ ਆ।
ਹਾਂਜੀ।
ਤੇ ਇਹ ਅੱਜ ਕਿੰਨੇ ਦੀ ਦੇ ਰਹੇ ਆ ਜੀ?
ਮੁੱਲ ਤੇ ਭਾਵੇਂ ਵੀਰ ਜੀ ਇਹਦਾ ਵੀ 45 ਕਰ ਲਈਏ, 42 ਦੀ ਦੇ ਦਈਏ,
ਹਾਂ, ਵੀ ਸੂਤਰ ਜੀ ਕਰਕੇ ਦੇ ਦਈਏ ਕਿ 42 ਦੀ ਦੇ ਦਈਏ, ਹੋਰ ਵੀ ਇਹ 'ਚ ਹੈਗੀ ਗੁੰਜਾਇਸ਼, ਹੋਰ ਵੀ ਕਰ ਦਈਏ।
42 ਦੀ ਦੇ ਦਈਏ, ਪੂਰੇ 40,000 ਦੀ ਦੇ ਦਿਆਂਗੇ ਵੀਰ।
40 ਦੀ ਬਸ ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਵਿੱਚ ਹੋਰ ਛੋਟ ਛੱਪਾ ਕਰ ਦਿਆਂਗੇ ਜੇ ਕੋਈ ਵੀਰ ਭਰਾ।
ਲਓ ਜੀ, ਚਲੋ ਇਸੇ ਤਰ੍ਹਾਂ ਹੀ ਆ। ਲਓ ਵੀ ਹੋਰ ਵੀ ਮਾਣ ਤਾਨ ਹੋਊਗਾ ਮੇਰਾ ਵੀਰ ਕੋਈ ਆ ਜਾਂਦਾ, ਠੀਕ ਹੈ ਜੀ। ਬਾਕੀ ਮੂੰਹ ਮੱਥੇ ਦੀ ਚੰਗੀ ਆ, ਦਰਮਿਆਨੀ ਹਾਈਟ ਦੇ ਵਿੱਚ 5 6 5 6, ਬਾਕੀ ਕੋਈ ਚੰਗੀ ਸੇਵਾ ਕਰੇਗਾ ਵੀਰ 6 6 5 6 7, ਠੀਕ ਹੈ ਜੀ।
ਹਾਂਜੀ ਹਾਂਜੀ ਵੀਰ ਜੀ, ਕਿਲੋ 2 ਕਿਲੋ ਦੁੱਧ ਵੱਧ ਸਕਦੀ ਮੈਂ ਹੋਰ ਹੈਗੀ ਸੱਜਰ ਹੀ ਹਾਲੇ।
ਤੇ 5 ਤੋਂ 7 ਦੇ ਦਰਮਿਆਨ ਚੱਲ ਸਕਦੀ ਆ, ਠੀਕ ਹੈ ਜੀ।
ਹਾਂਜੀ,
ਤੇ ਸੱਜਰਾਂ ਦੇ ਵਿੱਚ ਹੀ ਵੀਰਾਂ ਦਾ ਵੀ ਆਉਂਦੀ ਹੈ। ਬਾਕੀ ਚੱਡੇ ਚੁੱਡੇ ਤੋਂ ਪਤਾ ਲੱਗਿਆ ਹਰਿਆ ਚੱਡਾ ਬਿਲਕੁਲ, ਤੇ ਥਣ ਪੂਰਾ ਲੰਬਾ ਹੱਥੀ ਮੁੱਠੀ ਵਾਲਾ, ਠੀਕ ਹੈ ਜੀ।
ਚਵਾਈ ਤੇ ਵੀਰ ਜੀ ਇੱਕ ਨੰਬਰ ਲੱਗੀ ਐ ਇਹਨੂੰ, ਕਿ ਮੋਗਾ ਚਵਾਈ ਆ ਜਿਹਨੂੰ ਆਪਾਂ।
ਅੱਛਾ ਜੀ, ਆ ਲਓ ਵੀ ਦੋਸਤੋ, ਸਾਰੀਆਂ ਗੱਲਾਂ ਦੇ ਵਿੱਚੋਂ ਪੂਰੀ ਆ ਕਰਮਾਂ ਵਾਲੀ।
ਹਾਂਜੀ
ਬਾਕੀ ਮੁੱਲ ਵੀ ਬੜਾ ਸੂਤਰ ਜਿਹਾ ਹੀ ਆ, ਜਾਇਜ਼ ਮੁੱਲ ਆ।
ਹਾਂਜੀ।
ਤੇ ਪਸ਼ੂ ਅੱਜ ਜਿੰਨੇ ਵੀ ਦਿਖਾਇਆ ਹਰ ਵਾਰ ਦੀ ਤਰ੍ਹਾਂ ਬੜੇ ਭਾਅ ਪਰਤੇ ਦੇ ਵਿੱਚ ਹੀ ਆ। ਕਦੀ ਦੋਸਤੋ ਪਸ਼ੂ ਉੱਚਾ ਨਹੀਂ ਦਿੱਤਾ ਜਾਂਦਾ ਹੈਗਾ, ਬਾਕੀ ਜਿੰਨੇ ਜੋਗਾ ਪਸ਼ੂ ਹੈਗਾ ਉਸ ਅਕੋਰਡਿੰਗ ਕੋਈ 2-4 ਹਜ਼ਾਰ ਤੁਹਾਨੂੰ ਘੱਟ ਹੀ ਮਿਲੂਗਾ, ਠੀਕ ਆ ਜੀ। ਇਹ ਅੱਜ ਨਗ ਨੇ ਵੀਰ ਲੱਖੇ ਹੋਣਾਂ ਦੇ ਇਸ ਕਿੱਲੇ ਦੇ। ਹਰਪ੍ਰੀਤ ਵੀਰ ਆਪਣੇ ਨਾਲ ਸੀਗਾ, ਪੂਰੀ ਆਪਾਂ ਡਿਟੇਲ ਇਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਤੀ ਆ। ਤੇ ਹਰਪ੍ਰੀਤ ਇੱਕ ਨੰਬਰ ਬੋਲ ਦਈਏ ਵੀਰ।
ਨੰਬਰ ਵੀਰ ਜੀ ਆਪਣਾ 98557 74808।
ਹਾਂ ਠੀਕ ਹੈ ਜੀ, ਠੀਕ ਹੈ ਵੀਰੇ।
ਹਾਂਜੀ।
ਲਓ ਵੀ ਦੋਸਤੋ, ਇਹ ਨੰਬਰ ਨੇ, ਨੰਬਰਾਂ ਤੇ ਕਾਲ ਕਰੋ, ਵਿਜ਼ਿਟ ਕਰੋ, ਤਸੱਲੀ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।